ਭਾਰਤੀ ਟੀਮ ਦੇ ਸਾਬਕਾ ਕਪਤਾਨ MS Dhoni ਗਲਤ ਕਾਰਨਾਂ ਕਰਕੇ ਸੁਰਖੀਆਂ ਵਿੱਚ ਆ ਗਏ ਨੇ। ਦਰਅਸਲ ਮਹਿੰਦਰ ਸਿੰਘ ਧੋਨੀ ਦੇ ਖਿਲਾਫ B C C I ਦੇ ਅਧਿਕਾਰੀ ਕੋਲ ਕਨਫਲਿਕਟ ਆਫ ਇੰਟਰਸਟ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਹ ਸ਼ਿਕਾਇਤ B C C I ਦੇ ਨਿਯਮ ਉਨਤਾਲੀ ਤਹਿਤ ਬੋਰਡ ਦੀ ਐਥਿਕਸ ਕਮੇਟੀ ਕੋਲ ਦਰਜ ਕਰਵਾਈ ਗਈ ਹੈ। ਉੱਤਰ ਪ੍ਰਦੇਸ਼ ਦੇ ਅਮੇਠੀ ਜ਼ਿਲ੍ਹੇ ਦੇ ਰਹਿਣ ਵਾਲੇ ਰਾਜੇਸ਼ ਕੁਮਾਰ ਮੌਰਿਆ ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ। ਇਹ ਸ਼ਿਕਾਇਤ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਦੇ ਮਾਮਲੇ ਨਾਲ ਜੁੜਿਆ ਹੋਇਆ ਹੈ, ਜੋ ਕਿ ਭਾਰਤੀ ਕ੍ਰਿਕਟਰ MS Dhoni ਨੇ ਰਾਂਚੀ ਦੀ ਸਿਵਲ ਅਦਾਲਤ ਵਿੱਚ ਮਿਹਿਰ ਦਿਵਾਕਰ ਨਾਮ ਦੇ ਵਿਅਕਤੀ ਖਿਲਾਫ ਦਾਇਰ ਕੀਤੀ ਸੀ। B C C I ਦੀ ਐਥਿਕਸ ਕਮੇਟੀ ਨੇ ਇਸ ਸੰਬੰਧ ਵਿੱਚ ਧੋਨੀ ਤੋਂ ਤੀਹ ਅਗਸਤ ਤੱਕ ਜਵਾਬ ਮੰਗਿਆ ਹੈ। ਇਸ ਤੋਂ ਇਲਾਵਾ ਰਾਜੇਸ਼ ਕੁਮਾਰ ਮੌਰਿਆ ਨੂੰ ਵੀ ਸੋਲਾਂ ਸਤੰਬਰ ਤੱਕ ਜਵਾਬ ਦੇਣ ਲਈ ਕਿਹਾ ਗਿਆ ਹੈ। MS Dhoni ਨੇ ਰਾਂਚੀ ਸਿਵਲ ਕੋਰਟ 'ਚ ਮਿਹਿਰ ਦਿਵਾਕਰ ਨਾਂ ਦੇ ਵਿਅਕਤੀ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਹੈ। ਇਸ 'ਚ ਮਾਹਿਰ ਦਿਵਾਕਰ ਤੋਂ ਇਲਾਵਾ ਧੋਨੀ ਦੇ ਨਾਲ ਕਾਰੋਬਾਰ ਕਰਨ ਵਾਲੇ ਸੋਮਿਆ ਦਾਸ ਅਤੇ ਆਰਕਾ ਸਪੋਰਟਸ ਮੈਨੇਜਮੈਂਟ ਪ੍ਰਾਈਵੇਟ ਲਿਮਟਿਡ ਤੇ ਧੋਖਾਧੜੀ ਦੇ ਦੋਸ਼ ਲਾਏ ਗਏ ਸਨ। ਦੱਸਿਆ ਗਿਆ ਸੀ ਕਿ ਭਾਰਤੀ ਕ੍ਰਿਕਟ ਨਾਲ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਹੋਈ ਹੈ। ਵੀਹ ਮਾਰਚ ਦੋ ਹਜ਼ਾਰ ਚੌਵੀ ਨੂੰ ਹੋਈ ਸੁਣਵਾਈ ਵਿੱਚ ਰਾਂਚੀ ਸਿਵਲ ਕੋਰਟ ਨੇ ਮਾਮਲੇ ਨੂੰ ਸਹੀ ਪਾਇਆ ਸੀ, ਜਿਸ ਕਾਰਨ ਮਿਹਿਰ ਦਿਵਾਕਰ, ਸੋਮਿਆ ਦਾਸ ਅਤੇ ਆਰਕਾ ਸਪੋਰਟਸ ਮੈਨੇਜਮੈਂਟ ਪ੍ਰਾਈਵੇਟ ਲਿਮਟਿਡ ਨੂੰ ਸੰਮਣ ਭੇਜੇ ਗਏ ਸਨ। ਖਾਸ ਤੌਰ ਤੇ ਮਿਹਿਰ ਦਿਵਾਕਰ ਤੇ ਧੋਨੀ ਨੇ ਸਮਝੌਤੇ ਦੀ ਉਲੰਘਣਾ ਦਾ ਦੋਸ਼ ਲਗਾਇਆ ਸੀ। ਇਹ ਸਮਝੌਤਾ ਸਾਲ ਦੋ ਹਜ਼ਾਰ ਇੱਕੀ ਵਿੱਚ ਖਤਮ ਹੋ ਗਿਆ ਸੀ, ਫਿਰ ਵੀ ਮਿਹਿਰ ਦਿਵਾਕਰ ਦੀ ਕੰਪਨੀ ਨੇ ਉਹਨਾਂ ਦੇ ਨਾਂ ਦੀ ਵਰਤੋਂ ਜਾਰੀ ਰੱਖੀ ਸੀ।